ਕੀ ਮੈਂਬਰ ਕਮੇਟੀ ਮੋਗਾ ਮਹਾਪੰਚਾਇਤ ਦਾ ਇਹ ਮਤਾ ਕੱਲ ਨੂੰ ਖਨੌਰੀ ਤੇ ਸ਼ੰਭੂ ਬਾਡਰ ਦੇ ਉੱਪਰ ਲੈ ਕੇ ਜਾਵੇਗੀ ਔਰ ਇਕਤਰੀ ਅਪੀਲ ਆ ਜਿਹੜੀ ਉਹ ਕਰੇਗੀ ਇਸ ਕਰਕੇ ਜੇ ਤੁਸੀਂ ਇਹ ਮਤੈਨ ਨੂੰ ਉੱਥੇ ਭੇਜਣ ਲਈ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਇਹਦੀ ਵੀ ਪ੍ਰਮਾਣਗੀ ਦਿਓ 6 ਮੈਂਬਰੀ ਕਮੇਟੀ ਨਾਲ 101 ਮੈਂਬਰਾਂ ਦਾ ਜਿੱਥੇ ਵੀ ਜਾਊਗਾ ਜਿਹੜਾ ਇਹ ਮਤੇ ਦੇ ਮੋਗਾ ਮਹਾਪੰਚਾਇਤ ਦੇ ਇਸ ਵੱਡੇ ਇਕੱਠ ਦੀ ਭਾਵਨਾ ਜਿਹੜੀ ਉਹਨਾਂ ਦੇ ਸਾਹਮਣੇ ਰੱਖੂਗਾ ਨਾਲੋ ਨਾਲ ਪ੍ਰਭੂ ਦੋ ਲਾਣ ਨੇ ਇਕੱਠ 13 ਜਨਵਰੀ ਨੂੰ ਜਿਹੜਾ ਇਹ ਖੇਤੀ ਮੰਡੀਕਰਨ ਤੇ ਕੌਮੀ ਨੀਤੀ ਬਹਿਤ ਜਿਹੜਾ ਡਰਾਫਟ ਭੇਜਿਆ ਖੜਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ ਇਹ ਖੜਾ ਜਿਹੜਾ ਕਿ ਸੰਘਵਾਦ ਦੀ ਸੰਘਾਣਕ ਸੰਘਵਾਦ ਦੀ ਉਲੰਘਣਾ ਆ ਕੇਂਦਰ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ ਉਹਦੇ ਖਿਲਾਫ ਜਿਹਦੇ ਖਿਲਾਫ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਕਿ ਦੇਸ਼ ਦੀਆਂ ਸਾਰੀਆਂ ਸੂਬਾ ਸਰਕਾਰਾਂ ਇਸ ਦੇ ਖਿਲਾਫ ਵਿਧਾਨ ਸਭਾ ਚ ਮਤਾ ਪਾਸ ਕਰਨ ਔਰ ਭਗਵਾਨਤ ਮਾਨ ਸਾਹਿਬ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਸਵਾਗਤ ਕਰਦੇ ਆ ਤੁਸੀਂ ਇਹਨੂੰ ਰੱਦ ਕੀਤਾ ਪਰ ਵਿਧਾਨ ਸਭਾ ਵੀ ਮਤਾ ਪਾਸ ਕਰੋ ਇਸ ਨੂੰ ਰੱਦ ਕਰੋ ਇਸ ਫਾਈਲ ਦੀਆਂ ਕਾਪੀਆਂ 13 ਜਨਵਰੀ ਨੂੰ ਤਹਿਸੀਲ ਹੈੱਡਕੁਆਟਰਾਂ ਤੇ ਸਮੁੱਚਾ ਸੰਯੁਕਤ ਸ਼ਹਿਰ ਮੋਰਚਾ ਸਾਡੇ ਦਾ ਇਸ ਗੱਲ ਨੂੰ ਵੀ ਪ੍ਰਮਾਣ ਕਰ ਦਿਓ ਹੱਥ ਖੜੇ ਕਰਕੇ ਪ੍ਰਮਾਣ ਹੀ ਦਿਓ 26 ਜਨਵਰੀ ਨੂੰ ਜਿਵੇਂ ਪਹਿਲਾਂ ਵੀ ਆਪਾਂ ਲਗਾਤਾਰ ਕਰਦੇ ਆ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ ਟਰੈਕਟਰ ਪ੍ਰੇਡ ਕਰਨ ਦੀ ਐਲਾਨ ਕਰਦਾ ਔਰ ਜੇ ਸਾਨੂੰ ਉਹਨਾਂ ਸਾਥੀਆਂ ਨੇ ਆਉਂਗਾ ਰ ਭਰਿਆ ਤਾਂ 26 ਤਰੀਕ ਦਾ ਐਲਾਨ ਸਾਂਝੇ ਰੂਪ ਚ ਵੀ ਕੀਤਾ ਜਾ ਸਕਦਾ ਵਾ ਸ੍ਰੀ ਅਕਾਲ ਜਕਾਰਾ ਬਈ ਜਰਾ ਕੁ ਚੰਗੀ ਤਰ੍ਹਾਂ ਲਾ ਦਿਓ ਤੁਹਾਡੀ ਭਾਵਨਾ ਤਹਿ ਫੈਸਲਾ ਵਾ ਚਰਨਜੀਤ ਚੰਨੀ ਦੀ ਅਗਵਾਈ ਹੇਠਲੀ ਸੰਸਦ ਦੀ ਸਥਾਈ ਕਮੇਟੀ ਇਹਨੇ ਐਮਐਸਪੀ ਦੇ ਕਾਨੂੰਨੀ ਗਰੰਟੀ ਬਣਾਉਣ ਦਾ ਸੁਪਰਸ ਕੀਤੀ ਆ ਪਰ ਇਹ ਅਧੂਰੀ ਸ਼ਬਦ ਹੈ ਕਿਉਂਕਿ ਉਹਦੇ ਚ ਸੁਆਮੀ ਨਾਥਨ ਫਾਰਮੂਲਾ ਸੀ ਟੂ ਪਲੱਸ 50% ਦੀ ਸੁਪਰਸ ਨਹੀਂ ਹੈ ਸੰਯੁਕਤ ਕਿਸਾਨ ਮੋਰਚਾ ਇਸ ਅਧੂਰੀ ਸ਼ਬਦ ਨੂੰ ਰੱਦ ਕਰਦਾ ਔਰ ਆਪਣੇ ਉਹਨਾਂ ਸਲਾਖੀਆਂ ਨੂੰ ਵੀ ਸੁਝਾ ਦਿੰਦਾ ਜੋ ਕਿ ਡੱਲੇਆਲ ਸਾਹਿਬ ਜਿਸ ਸਪਸਥਿਤੀ 'ਚ ਬੈਠੇ ਨੇ ਉਹਨਾਂ ਦੀ ਇੱਕ ਇੰਟਰਵਿਊ ਆਈ ਹੈ ਉਹਨਾਂ ਨੇ ਇਸ ਡਰਾਫਟ ਜਿਹੜਾ ਸੰਸਦੀ ਕਮੇਟੀ ਦਾ ਇਹ ਮਸੌਦਾ ਹੈ ਤੇ ਹੱਕਜ ਬੋਲੇ ਨੇ ਅਸੀਂ ਇਸ ਟਾਈਮ ਮਤਾ ਪਾਸ ਕੀਤਾ ਕੁਝ ਖਰਾਫ ਨਹੀਂ ਬੋਲਾਂਗੇ ਸੁਝਾਇਆ ਉਹਨਾਂ ਦੋਸਤਾਂ ਨੂੰ ਕਿ ਇਸ ਗੱਲੋਂ ਚੰਨੇ ਰਹੋ ਇਹ ਸਾਡੀ ਮੰਗ ਦੇ ਹਰ ਕੁਝ ਨਹੀਂ ਹੈ ਮਸੂਦਾ ਪੂਰੀ ਤਰ੍ਹਾਂ ਹੈ ਅਧੂਰੀਸ਼ ਪਾਰਸ਼ ਹੈ ਅੱਜ ਅਸੀਂ ਇੱਥੇ ਐਸ ਅਧੂਰੀਸ਼ ਪਾਰਸ਼ ਨੂੰ ਵੀ ਜਿਹੜਾ ਨਾਮਨਜ਼ੂਰ ਕਰਦੇ ਆਂ ਸੋਸ ਸ੍ਰੀ ਅਕਾਲ ਮੈਂ ਜਗਾਰਾ ਲਾਉਣਾ ਭਈ ਜਵਾਬ ਆਵੇ ਬੋਲੇ ਕਿਉਂਕਿ ਮੈਨੂੰ ਨਾਲ ਦੀਨ ਵਾਲੀ ਕਿਹਾ ਸੀ ਆਪਣੀ ਗੱਲ ਵੀ ਕਹਿ ਲਈ ਬਾਕੀ ਗੱਲਾਂ ਮੈਂ ਕਹਿ ਲੀਆਂ ਹੋਰ ਹੁਣ ਕੋਈ ਗੱਲ ਕਹਿਣ ਦੀ ਜ਼ਰੂਰਤ ਨਹੀਂ ਸਿਰਫ ਸਾਡੇ ਕੁਝ ਸਾਥੀ ਸੰਘਰਸ਼ ਦੇ ਮੈਦਾਨ ਚ ਨੇ ਸਰਹੰਦਕ ਨਾਲ ਤੇ ਦੋਹੇ ਜੋੜੀਆਂ ਨਹਿਰਾਂ ਜਿਹੜੀਆਂ ਪ੍ਰੀਤਕੋਟ ਭਗਵਾਨਤ ਮਾਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਹੈ ਇੰਨੀਆਂ ਬੇਇੱਜ਼ਤੀਆਂ ਕਰਦਾ ਹੋਇਆ ਆਪਣੀ ਥਾਂ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ